ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਸਾਰੇ ਮੇਰੇ ਵੀਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਵੱਡਿਆਂ ਨੂੰ, ਛੋਟਿਆਂ ਨੂੰ, ਸਾਰਿਆਂ ਨੂੰ। ਤੇ ਟਾਈਮ ਤਕਰੀਬਨ 6:30 ਹੋਣ ਵਾਲੇ ਆ। ਅੱਜ ਆਪਾਂ ਲੇਟ ਹੋ ਗਏ। ਤੇ ਗੁਰਦੁਆਰਾ ਸ੍ਰੀ ਸਿੰਘ ਸਭਾ ਮੁਗਲ ਸਰਾਏ ਤੇ ਆਪਾਂ ਇੱਥੋਂ ਜਿਹੜੇ ਚਾਲੇ ਪਾਉਣ ਲੱਗੇ ਆ ਜੀ ਹੁਣ 26 ਅਗਸਤ, ਉਹ 26 ਦਸੰਬਰ 2025 ਅੱਜ ਡੇਟ ਹੈ ਜੀ। ਚਲੋ ਮਿਲਦੇ ਆ ਅਗਲੇ ਸਫ਼ਰ। ਹਾਂਜੀ, ਟਾਈਮ ਇਸ ਵੇਲੇ ਹੋ ਗਿਆ 9:30 ਦਾ ਤੇ ਇੱਕ ਆਟੋ ਵਾਲਾ ਵੀਰ ਆਪਾਂ ਨੂੰ ਮਿਲਿਆ ਸੀਗਾ, ਨਾਲੇ ਤਾਂ ਬਿਸਕੁਟ ਲਏ ਆ ਤੇ ਨਾਲੇ ਬਾਈ ਨੇ ਪਾਣੀ ਪੂਣੀ ਪਿਆਇਆ। कैसे हो भैया?
हाँ भाई।
क्या नाम है आपका?
तस्लीम अंसारी।
कहाँ के रहने वाले हो?
यही जगह, कैलाश बाजार।
ठीक है, ये ऑटो चलाते हो आप?
हाँ।
एक ऑटो है आपका जी?
हाँ, खुद का है।
ठीक है, भैया ने हमारे को देख के रास्ते में पूछा कि कहाँ से आ रहे हो? हमने बोला पंजाब से यात्री हैं। तो इसने आगे चलकर मेरे को फिर से रोक लिया। ਤੇ ਕਹਿੰਦਾ भाई पानी वानी, चाय पानी पी के जाना। ठीक है भैया, बहुत अच्छा लगा आपसे। ਲਓ ਜੀ, ਮੱਧ ਪ੍ਰਦੇਸ਼ ਦੇ ਵਿੱਚ ਪਹਾੜੀਆਂ ਜਿਹੜੀਆਂ, ਐਮਪੀ ਤੋਂ ਬਸ ਐ ਮੰਨ ਕੇ ਚੱਲੋ ਆਪਾਂ 100 ਕਿਲੋਮੀਟਰ ਪਿੱਛੇ ਹੋਣੇ ਆ, ਯੂਪੀ ਦੇ ਵਿੱਚ ਆ ਗਿਆ ਇਹ। ਤੇ ਫਿਰ ਪਹਾੜੀਆਂ ਜਿਹੜੀਆਂ ਛੋਟੀਆਂ ਛੋਟੀਆਂ ਆਉਣੀਆਂ ਸ਼ੁਰੂ ਹੋ ਗਈਆਂ। ਉਹ ਸਾਹਮਣੇ ਤੁਹਾਨੂੰ ਦਿਖਾਈ ਦਿੰਦੇ ਹੋਣਗੀਆਂ ਰੋਡ ਤੇ ਸਾਹਮਣੇ ਵਾਲੀ ਸਾਈਡ, ਇੱਥੋਂ ਸਟਾਰਟਿੰਗ ਹੋ ਗਈ ਹੈ ਪਹਾੜੀਆਂ ਦੀ। ਹੋ ਸਕਦਾ ਥੋੜਾ ਬਹੁਤ ਮੌਸਮ ਦਾ ਵੀ ਫਰਕ ਹੋਵੇ। ਕੱਲ ਆ ਜਿਹੜਾ ਬਹੁਤ ਜ਼ਿਆਦਾ ਗਰਮੀ ਸੀਗੀ ਉੱਥੇ ਬਿਹਾਰ ਦੇ ਵਿੱਚ। ਤਾਂ ਬਿਹਾਰ ਆਪਾਂ ਐਂਡ ਉਹਦੇ 'ਚ ਪਾਸ ਕਰਕੇ ਤੇ ਆਪਾਂ ਜਿਹੜਾ ਹੁਣ ਇਸ ਟਾਈਮ ਯੂਪੀ ਦੇ ਵਿੱਚ ਫੇਰ ਘੁੰਮ ਘੁੰਮ ਕੇ ਯੂਪੀ 'ਚ ਐਂਟਰ ਹੋ ਗਏ ਆ। ਇਹ ਤੋਂ 100 ਕੁ ਕਿਲੋਮੀਟਰ ਹੈ, ਫਿਰ ਐਮਪੀ ਸ਼ੁਰੂ ਹੋ ਜਾਣਾ ਹੈਗਾ। ਹਾਂਜੀ, ਆਪਾਂ ਇੱਥੇ ਢਾਬੇ ਤੇ ਰੋਟੀ ਖਾਣ ਵਾਸਤੇ ਰੁਕੇ ਸੀਗੇ ਜੀ।
वो बोर्ड लगा है, पांडे ढाबा।
ਹਾਂ, ਪਾਂਡੇ ਢਾਬਾ ਜਿਹੜਾ ਇਹਨਾਂ ਦਾ, ਇੱਥੇ ਬਹੁਤ ਵਧੀਆ ਖਾਣ ਦੀ ਵਿਵਸਥਾ ਇੱਥੇ ਰਹਿਣ ਦੀ। ਤੇ ਦੂਰੋਂ ਨੇੜੋਂ ਆ ਕੇ ਟਰੱਕਾਂ ਵਾਲੇ ਵੀਰ ਭਰਾ ਸਾਰੇ ਖੜਦੇ ਹੈਗੇ ਇੱਥੇ। ਤੇ ਫਿਰ ਇੱਥੇ ਹੀ ਆਪਾਂ ਭੋਜਨ ਕੀਤਾ ਸੀਗਾ, ਰੋਟੀ ਪਾਣੀ ਛਕਿਆ ਸੀ। ਤੇ ਸਤਿ ਸ਼੍ਰੀ ਅਕਾਲ ਬਾਈ ਜੀ, ਇਹ ਬਾਈ ਜੀ ਮਾਲਕ ਆ ਢਾਬੇ ਦੇ। ਤੇ ਬਾਈ ਜੀ ਨੇ ਆਪਾਂ ਤੋਂ ਕੋਈ ਪੈਸਾ ਨਹੀਂ ਲਿਆ। ਕੀ ਨਾਮ ਬਾਈ ਜੀ ਤੁਹਾਡਾ?
ਪਾਂਡੇ ਢਾਬਾ, ਮਿਰਜ਼ਾਪੁਰ।
ਮਿਰਜ਼ਾਪੁਰ ਮੇਰਠ। ਤੇ ਕੋਈ ਵੀ ਟਰੱਕਾਂ ਵਾਲੇ ਵੀਰ ਭਰਾ ਜਾਂ ਇੱਥੋਂ ਦੇ ਲੰਘਣ ਹਨਾ ਮਿਰਜ਼ਾਪੁਰ ਤੋਂ, ਕਿੰਨਾ ਅੱਗੇ ਹੋਣਾ ਵੀਰੇ ਮਿਰਜ਼ਾਪੁਰ ਤੋਂ?
12 ਕਿਲੋਮੀਟਰ।
12 ਕਿਲੋਮੀਟਰ ਅੱਗੇ ਆ ਪੈਟਰੋਲ ਪੰਪ ਦੇ ਇੱਧਰ ਦੇਖ ਲਓ ਲੋਕੇਸ਼ਨ ਸਾਹਮਣੇ, ਤੇ ਆ ਕੇ ਇੱਥੇ ਤੁਸੀਂ ਆਪਦਾ ਭੋਜਨ ਪਾਣੀ ਛਕ ਸਕਦੇ ਹੋ। ਠੀਕ ਆ ਬਾਈ ਜੀ, ਬਹੁਤ ਬਹੁਤ ਧੰਨਵਾਦ। ਕੈਸੇ ਹੋ ਬਾਈ? ਤੇ ਬਾਈ ਜੀ ਹਜੇ ਹੋਰ ਵੀ ਨਾਲ ਨਾਲ ਦੇਖੋ ਕਹਿੰਦੇ ਸੇਵਾ ਕਰਕੇ ਲੈ ਕੇ ਜਾਇਓ, ਕਹਿੰਦੇ ਕੋਈ ਚੱਕਰ ਨਹੀਂ। ਬਹੁਤ ਬਹੁਤ ਧੰਨਵਾਦ ਬਾਈ ਆਪਕਾ।
डाल दिए हैं।
ठीक, कोई बात नहीं भाई, thank you, बहुत बहुत मेहरबानी आपकी।
एक पानी
ठीक है भाई जी, बहुत बहुत धन्यवाद आपका, thank you. परमात्मा आपके काम को तरक्की दे और बुलंदियों पर लेके जाए, ते आपका परिवार भी राजी खुशी रहे हमेशा। ठीक है भाई, thank you, ਬਹੁਤ ਬਹੁਤ ਮਿਹਰਬਾਨੀ। ਤੇ ਇਹ ਬਾਈ ਜੀ ਨੇ ਨਾਲ ਆਪਾਂ ਨੂੰ ਹੋਰ ਸਮਾਨ ਦੇਤਾ ਖਾਣ ਪੀਣ ਵਾਸਤੇ ਤੇ ਪਾਣੀ ਵਗੈਰਾ ਹੋਰ ਨਾਲ ਪੈਕਟ ਹਨਾ ਕੁਛ ਖਾਣ ਪੀਣ ਨੂੰ। ਤੇ ਬਹੁਤ ਹੀ ਵਧੀਆ ਇਨਸਾਨ ਆ ਬਾਈ ਜੀ। ਇਹ ਢਾਬੇ ਦੇ ਬਿਲਕੁਲ ਇਹਦੇ ਸਾਹਮਣੇ ਹੈਗਾ ਤੇ ਪੈਟਰੋਲ ਪੰਪ ਦੇ 12 ਕਿਲੋਮੀਟਰ ਪੈਂਦਾ ਹੈਗਾ ਮਿਰਜ਼ਾਪੁਰ ਤੋਂ। ਤੇ ਇੱਥੇ ਜ਼ਰੂਰ ਖਾਣਾ ਦਾਣਾ ਆਪਦਾ ਜਿਹੜਾ ਛਕ ਕੇ ਜਾਇਓ, ਬਹੁਤ ਵਧੀਆ ਸਾਫ ਸਫਾਈ ਪੂਰੀ ਹੈਗੀ ਇੱਕਦਮ। ਤੇ ਆਪਾਂ ਜਿਹੜਾ ਯੂਪੀ ਦੇ ਐਂਡ ਜੇ 'ਚ ਖੜੇ ਆ ਤੇ ਇੱਥੇ ਇਹ ਵੀਰ ਆ ਜਿਹੜੇ ਤੂੜੀ ਭਰੀ ਜਾਂਦੇ ਸੀਗੇ ਤੇ ਇਹਨਾਂ ਨੂੰ ਪੁੱਛਿਆ ਮੈਂ ਕਿਹਾ ਤੂੜੀ ਦਾ ਕੀ ਰੇਟ ਹੈ? ਕਹਿੰਦੇ 700 ਰੁਪਏ ਕੁਇੰਟਲ। ਸਾਡੇ ਪੰਜਾਬ ਦੇ ਵਿੱਚ 250 ਰੁਪਏ ਹੈ, 250 ਰੁਪਏ ਕੁਇੰਟਲ ਹੈ। ਆਹ ਦੇਖੋ, ਇਹ ਭੂਰ ਭਰੀ ਜਾਂਦੇ ਸੀ ਇੱਧਰ। ਮੈਂ ਕਿਹਾ ਚਲੋ ਬਾਈ ਨਾਲ ਬਣਾ ਲਈਏ ਵੀਡੀਓ ਥੋੜੀ, ਦੇ ਦਈਏ ਜਾਣਕਾਰੀ। ਯੂਪੀ ਦਾ ਤੇ ਮੱਧ ਪ੍ਰਦੇਸ਼ ਦਾ ਏਰੀਆ ਇੱਥੇ ਨੇੜੋ ਨੇੜੇ ਹੀ ਆ ਜਾਂਦਾ, ਮੰਨ ਕੇ ਚੱਲੋ 20-50 ਕਿਲੋਮੀਟਰ ਦੇ ਏਰੀਏ 'ਚ। ਤੇ ਆਏ ਆ ਕੇ ਇੱਥੇ ਟਿੱਲੇ ਜੇ ਪਹਾੜੀਆਂ ਆ ਜਾਂਦੀਆਂ, ਹੈ ਤਾਂ ਪੱਕੀਆਂ ਪਹਾੜੀਆਂ ਵੈਸੇ, ਪਰ ਬਹੁਤੀਆਂ ਉੱਚੀਆਂ ਨਹੀਂ ਇਹ। ਤੇ ਆਪਾਂ ਨੂੰ ਤਾਂ ਫੇਰ ਵੀ ਤੁਰ ਕੇ ਹੀ ਜਾਣਾ ਪੈਂਦਾ, ਕੋਈ ਸਾਈਕਲ ਚੜ੍ਹਦਾ ਨਹੀਂ ਚੜ੍ਹਾਈ। ਦੇਖਦੇ ਹਾਂ ਕਿੱਥੇ ਕੁ ਲਾਉਣੇ ਆ ਡੇਰਾ ਅੱਜ। ਜੁੜੇ ਰਹੋ, ਆਪਾਂ ਚੱਲੇ ਹਾਂ ਜੀ ਤਖਤ ਸ੍ਰੀ ਹਜ਼ੂਰ ਸਹਿਬ ਵੱਲ ਨੂੰ। ਹਜੇ ਵੀ ਨਰਮੇ ਦੀ ਖੇਤੀ ਆ, ਦੇਖੋ ਚਾਰ ਚੁਫੇਰੇ। ਅੱਜ ਪਹਿਲਾਂ ਕਦੇ ਪੰਜਾਬ 'ਚ ਇਸ ਤਰ੍ਹਾਂ ਨਰਮੇ ਦੀ ਖੇਤੀ ਹੁੰਦੀ ਸੀਗੀ ਤੇ ਹੁਣ ਜਦੋਂ ਦੇ ਝੋਨੇ ਆਏ ਆ, ਇੱਕ ਆ ਗੁਲਾਬੀ ਸੁੰਡੀ ਆਈ ਆ, ਇਹਨੇ ਜਮਾਂ ਹੁੰਜਾ ਫੇਰਤਾ, ਨਰਮੇ ਹੋਣੋਂ ਹੀ ਹਟਾ ਤੇ। ਆ ਦੇਖੋ। ਤੇ ਬਾਕੀ ਐ ਮੌਸਮ ਵੀ ਠੰਡਾ, ਇੱਧਰਲੀ ਸਾਈਡ ਪਹਾੜੀ ਏਰੀਆ ਆ ਗਿਆ ਇਹ, ਨਾਲੇ ਛੋਟੀਆਂ ਮੋਟੀਆਂ ਪਹਾੜੀਆਂ, ਬਾਹਲੀਆਂ ਵੱਡੀਆਂ ਵੀ ਨਹੀਂ, ਪਹਾੜੀ ਏਰੀਆ ਹੂੰ ਵੈਸੇ, ਢਲਾਣ ਚੜ੍ਹਾਈ ਇਸ ਤਰ੍ਹਾਂ ਜੀ। ਟਾਈਮ ਜੀ ਇਸ ਵੇਲੇ ਤਕਰੀਬਨ 3:15 ਹੋ ਗਿਆ। ਤੇ ਆਪਾਂ चिचोड़िया गांव, क्या नाम है भैया गांव का?
ये चिचोली।
चिचोली गांव।
चिचोली ढाना बोलते
हैं। हाँ, ਤੇ भाई साहब देखो मूंगी कैसे, दिखाना भैया हमारे जरा सी पास में। ਆ ਦੇਖੋ, ਇਹ ਮੂੰਗੀ ਹੈ ਜਿਹੜੀ, ਮੂੰਗਫਲੀ ਹੈ ਜਿਹੜੀ, ਹਾਂ, ਇਹਨੂੰ ਇਸ ਤਰ੍ਹਾਂ ਪੱਟਦੇ ਹੈਗੇ। ਤੇ क्या कितनी हो जाती है 1 एकड़ की ये?
हाँ, होने के ऊपर है, अच्छा रहा तो अच्छा हो जाता है।
ठीक, आपका नाम बोले पहले तो।
मेरा श्रीराम नाम है।
ठीक है, कितने एकड़ ज़मीन खेती करते हो आप?
ये 8 एकड़ की खेती है।
8 एकड़?
हाँ।
मामले पे भी लेते हो या खुद का करते हो खेती?
ये जोता वाला खेत है, निजी वाला नहीं है।
ठीक है। पानी किस चीज़ का लगाते हो इधर?
ये अभी मिरुग में।
नहर का पानी आता है या अच्छा, बारिश के पानी से।
नहीं, बस ये ऊपर वाला पानी। हाँ, बारिश वाला।
ये होती है।
हाँ।
और बीच में ये क्या लगा रखा है जी? ਅੱਜ ਤਾਂ ਗੁੱਡ ਮਾਰਨਿੰਗਾਂ ਮੂਰਨਿੰਗਾਂ ਵਿੱਚੇ ਹੀ ਰਹਿ ਗਈਆਂ, ਤੇ ਰਾਤ ਵੀ ਬਹੁਤ ਸਾਈਕਲ ਖਿੱਚਿਆ ਤੇ ਸਰੀਰ ਥੱਕ ਕੇ ਡਿੱਗ ਪਿਆ, ਪਤਾ ਹੀ ਨਹੀਂ ਲੱਗਿਆ। ਤੇ ਸੁਬਾਹ ਵੀ ਅੱਜ ਲੇਟ ਹੀ ਉੱਠਿਆ ਗਿਆ। ਤੇ ਚਲੋ ਜੀ, ਲਾਈ ਜਾਂਦੇ ਆ ਜ਼ੋਰ। ਉਧਰੋਂ ਪਹਾੜੀਆਂ ਚੋਂ ਨਿਕਲੇ ਸੀ, ਹੁਣ ਇੱਧਰ ਫੇਰ ਪਹਾੜੀਆਂ, ਪਹਾੜੋ ਪਹਾੜੀ ਹੋਇਆ ਪਿਆ ਕੰਮ ਤਾਂ ਚਾਰ ਚੁਫੇਰੇ। ਹਾਂਜੀ, ਟਾਈਮ ਤਕਰੀਬਨ 5:45 ਦਾ ਹੋ ਗਿਆ ਤੇ ਸ਼ਾਮ ਨੀਅਰ ਜਿਹੜਾ ਇੱਥੇ ਢਾਬਾ ਸੀਗਾ ਤੇ ਅੰਕਲ ਜੀ ਨੂੰ ਆਪਾਂ ਪੁੱਛ ਲਿਆ, ਇਹ ਕਹਿੰਦੇ ਇੱਥੇ ਰਹੋ, ਕੋਈ ਚੱਕਰ ਨਹੀਂ, ਆਪਦਾ ਖਾਣਾ ਬਾਣਾ ਖਾਓ ਤੇ ਛਕੋ ਤੇ ਆਪਦਾ ਇੱਥੇ ਕਹਿੰਦਾ ਆਰਾਮਦਾਰੀ ਨਾਲ ਰਹੋ। ਕਿਉਂ ਮੀਂਹ ਪੈ ਰਿਹਾ ਸੀਗਾ, ਤੁਹਾਨੂੰ ਪਤਾ ਹੈ ਕਿ ਅੱਜ ਮੌਸਮ ਤੁਹਾਨੂੰ ਜੋ ਪਹਿਲਾਂ ਹੀ ਦੱਸਿਆ ਸੀ ਵੀ ਬਹੁਤ ਖਰਾਬ ਸੀ, ਕੱਲ੍ਹ ਤੋਂ ਲਾ ਕੇ ਬਾਰਿਸ਼ ਹੋ ਰਹੀ। ਤੇ ਉਹਦੇ ਨਾਲ ਵੀ ਗੱਲਬਾਤ ਹੋਈ, ਕਹਿੰਦਾ ਕੋਈ ਚੱਕਰ ਨਹੀਂ। ਤੇ ਫਿਰ ਆਪਾਂ ਇੱਥੋਂ ਸੁਬਾਹ ਸੁਨੇਹਾ ਚਾਲੇ ਪਾਵਾਂਗੇ ਜੀ, ਲੈ ਕੇ ਮਹਾਰਾਜ ਦਾ ਨਾਂ। ਤੇ ਤਕਰੀਬਨ ਆਪਾਂ 400 ਕਿਲੋਮੀਟਰ ਪਿੱਛੇ ਖੜ੍ਹੇ ਹੋਵਾਂਗੇ ਜੀ, ਹਾਂ, ਨੰਦੇੜ ਤੋਂ। ਠੀਕ ਹੈ ਜੀ, ਗੁੱਡ ਬਾਏ, ਗੁੱਡ ਨਾਈਟ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਦੱਬ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਕਿਉਂ ਸਾਈਕਲ ਤੇ ਮਿਹਨਤ ਬਹੁਤ ਲੱਗਦੀ ਹੈ, ਇੰਨੀ ਸਪੋਰਟ ਕਰਨ ਦਾ ਤੁਹਾਡਾ ਹੱਕ ਬਣਦਾ। ਮਿਲਦੇ ਹਾਂ ਜੀ ਅਗਲੇ ਵਲੌਗ ਦੇ ਨਾਲ।